ਕੰਮ ਸਾਫ਼ ਸੁਥਰੇ ਦੀ ਤੁਸੀਂ ਗੱਲ ਕੀਤੀ, ਪਰ ਏਜੰਟਸ ਨੂੰ ਠੱਗ ਕਿਹਾ ਜਾਂਦਾ। ਇਮੀਗ੍ਰੇਸ਼ਨ ਐਕਸਪਰਟਸ, ਤੁਸੀਂ ਹੁਣ ਆਪਣਾ ਨਾਮ ਸਾਰਿਆਂ ਨੇ ਚੇਂਜ ਕਰ ਲਿਆ। ਪਹਿਲਾਂ ਏਜੰਟ ਕਹਿੰਦੇ ਸੀ, ਹੁਣ ਕਹਿੰਦੇ ਇਮੀਗ੍ਰੇਸ਼ਨ ਐਕਸਪਰਟ ਨੇ। ਪਰ ਜਦੋਂ ਏਜੰਟ ਨਾਮ ਆਉਂਦਾ ਨਾ ਦਿਮਾਗ 'ਚ, ਲੋਕੀ ਕਹਿੰਦੇ ਇਹ ਠੱਗ ਨੇ। ਹੁਣ ਤਾਂ ਹੋਰ ਜ਼ਿਆਦਾ ਹੋ ਗਿਆ, ਕਿਉਂਕਿ ਕੈਨੇਡਾ ਜਿਹੜੇ ਵੀ ਗਏ ਨੇ ਬੱਚੇ, ਉਹਨਾਂ ਨੂੰ ਕੰਮ ਨਹੀਂ ਮਿਲ ਰਿਹਾ, ਜਿਹੜੇ ਇੱਥੇ ਨੇ ਉਹਨਾਂ ਨੂੰ ਵੀਜ਼ਾਸ ਨਹੀਂ ਮਿਲ ਰਹੇ। ਪਰ ਹਜੇ ਵੀ ਤੁਸੀਂ ਕਹਿ ਰਹੇ ਹੋ ਵੀ ਵੀਜ਼ਾ ਲੱਗ ਰਹੇ ਨੇ, ਵੀਜ਼ਾ ਲੱਗ ਰਹੇ ਆ, ਪਰ ਕਈ ਤਾਂ ਵਿਚਾਰਿਆਂ ਦੇ ਲੱਗ ਵੀ ਨਹੀਂ ਰਹੇ ਤੇ ਕਈ ਜਿਹੜੇ ਜਿਨ੍ਹਾਂ ਦੇ ਲੱਗ ਵੀ ਗਏ, ਉੱਥੇ ਜਾ ਕੇ ਵੀ ਪਰੇਸ਼ਾਨ ਨੇ।
ਦੇਖੋ, ਗੱਲ ਜਿਹੜੀ ਮੈਂ ਪਹਿਲਾਂ ਉੱਥੋਂ ਹੀ ਚੱਕੂੰਗਾ ਜਿਹੜੀ ਤੁਸੀਂ ਕਹੇ ਆ ਕਿ ਇਮੀਗ੍ਰੇਸ਼ਨ ਏਜੰਟਸ ਨੂੰ ਠੱਗ ਕਿਹਾ ਜਾਂਦਾ ਹੈ। ਪਹਿਲਾਂ ਤਾਂ ਮੈਂ ਇਹ ਚੀਜ਼ ਕਲੀਅਰ ਕਰ ਦਵਾਂ ਕਿ ਇਹ ਜ਼ਿਆਦਾਤਰ ਏਜੰਟ ਪ੍ਰੋਫੈਸ਼ਨ, ਏਜੰਟ ਜਿਹੜਾ ਕਿਹਾ ਜਾਂਦਾ ਹੈ, ਬੇਸਿਕਲੀ ਅਸੀਂ ਕੰਸਲਟੈਂਸੀ ਪ੍ਰੋਫੈਸ਼ਨ ਦੇ ਵਿੱਚ ਹਾਂ, ਕਿਉਂਕਿ ਪੰਜਾਬ ਗਵਰਨਮੈਂਟ ਨੇ ਵੀ 2014 ਦੇ ਵਿੱਚ I guess ਇੱਕ ਐਕਟ ਬਣਾਤਾ ਸੀ ਤੇ ਉਹਦੇ 'ਚ ਉਹਨਾਂ ਨੇ ਲਾਇਸੈਂਸਡ ਪ੍ਰੋਵੀਜ਼ਨ ਰੱਖੀ ਸੀ ਕਿ ਜਿਨ੍ਹਾਂ ਨੇ ਕੰਸਲਟੈਂਸੀ ਦਾ ਕੰਮ ਕਰਨਾ ਹੈ ਤਾਂ ਉਹਨਾਂ ਨੇ ਲਾਇਸੈਂਸ ਦੀ ਪ੍ਰੋਪਰ ਇੱਕ ਉਹਨਾਂ ਨੇ ਚੈੱਕਲਿਸਟ ਰੈਡੀ ਕੀਤੀ, ਪ੍ਰੋਪਰ ਉਹਨਾਂ ਦਾ ਜਿਹੜੇ ਇਸ ਪ੍ਰੋਫੈਸ਼ਨ 'ਚ ਆਂਦੇ ਆ ਉਹਨਾਂ ਦੀ ਵੈਰੀਫਿਕੇਸ਼ਨ ਕਰਦੇ ਆ, ਪੁਲਿਸ ਵੈਰੀਫਿਕੇਸ਼ਨ ਹੁੰਦੀ ਹੈ, ਇਵਨ ਉਹਨਾਂ ਦੇ ਘਰ ਤੱਕ ਦੇ ਐਡਰੈਸ ਵੀ ਸਾਰਾ ਕੁਝ ਉਹਨਾਂ ਕੋਲ ਹੁੰਦਾ ਹੈ। ਸੋ ਉਹਨਾਂ ਨੇ ਪ੍ਰੋਫੈਸ਼ਨ ਨੂੰ ਰੈਗੂਲੇਟ ਕਰਨ ਦੇ ਲਈ ਉਹਨਾਂ ਨੇ ਐਕਟ ਲੈ ਕੇ ਆਂਦਾ। ਸੋ ਪਹਿਲਾਂ ਤਾਂ ਉਹਨਾਂ ਨੇ ਏਜੰਟ ਤੇ ਕੰਸਲਟੈਂਟ ਨੂੰ ਉੱਥੇ ਹੀ ਡਿਫਰੈਂਸ਼ੀਏਟ ਕਰਤਾ। ਪੰਜਾਬ ਗਵਰਨਮੈਂਟ ਦਾ ਇਹ ਮੈਂ ਕਹਿੰਦਾ ਬਹੁਤ ਵਧੀਆ ਉਪਰਾਲਾ ਸੀ। ਤੇ ਜਿਹੜੇ ਬੰਦੇ ਉਦੋਂ ਤੋਂ ਲੈ ਕੇ ਹੁਣ ਤੱਕ ਰੈਗੂਲਰ ਪ੍ਰੈਕਟਿਸ ਕਰਦੇ ਆਉਂਦੇ ਆ, ਸਾਫ਼ ਸੁਥਰਾ ਕੰਮ ਕਰਦੇ ਆ, ਸੋ ਅਸੀਂ ਵੀ ਬਾਰ-ਬਾਰ ਅਵੇਅਰਨੈਸ ਕੈਂਪਸ ਜਦੋਂ ਚਲਾਉਂਦੇ ਆ, ਅਵੇਅਰਨੈਸ ਸੈਸ਼ਨਸ ਕਰਦੇ ਆ, ਤਾਂ ਅਸੀਂ ਇਹ ਚੀਜ਼ ਡਿਫਰੈਂਸ਼ੀਏਟ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਜਿਨ੍ਹਾਂ ਦਾ ਕੋਈ ਦਫ਼ਤਰ ਨਹੀਂ, ਜਿਨ੍ਹਾਂ ਦਾ ਪੁਰਾਣਾ ਕੋਈ ਟਰੈਕ ਰਿਕਾਰਡ ਨਹੀਂ, ਜਿਹੜੇ ਆਪ ਕਦੇ ਬਾਹਰ ਗਏ ਨਹੀਂ, ਲੋਕਾਂ ਨੂੰ ਕੋਈ ਡੰਕੀ ਰਸਤੇ ਭੇਜਦੇ ਆ, ਕੋਈ ਇਲੀਗਲ ਸੋਰਸਸ ਦੇ ਥਰੂ ਭੇਜਦੇ ਆ, ਤਾਂ ਉਹਨਾਂ ਨੂੰ ਤੁਸੀਂ ਏਜੰਟ ਕਹਿ ਲਓ ਜਾਂ ਜੋ ਮਰਜ਼ੀ ਕਹਿ ਲਓ, ਬਟ ਉਹ ਸਾਡੇ ਇਸ ਪ੍ਰੋਫੈਸ਼ਨ ਦਾ ਕਿੱਤੇ ਦਾ ਹਿੱਸਾ ਨਹੀਂ ਹੈ ਜਿਨ੍ਹਾਂ ਦੀ ਕੋਈ ਬੈਕਗ੍ਰਾਉਂਡ ਜਾਂ ਹਿਸਟਰੀ ਨਹੀਂ, ਜਿਨ੍ਹਾਂ ਨੂੰ ਟਰੇਸ ਨਹੀਂ ਕੀਤਾ ਜਾ ਸਕਦਾ। ਸੋ ਮੇਜਰਲੀ ਜੇ ਮੈਂ ਗੱਲ ਕਰਾਂ, ਲੁਧਿਆਣੇ 'ਚ ਆਲਮੋਸਟ 1400 ਤੋਂ 1500 ਦੇ ਕਰੀਬ ਰਜਿਸਟਰਡ ਇਮੀਗ੍ਰੇਸ਼ਨ ਕੰਸਲਟੈਂਟ ਹੈਗੇ ਆ। ਜੇ ਪੂਰੇ ਪੰਜਾਬ 'ਚ ਗੱਲ ਕਰਾਂ ਤਾਂ ਅਗਰ ਤੁਸੀਂ ਗਵਰਨਮੈਂਟ ਦੀ ਅਫੀਸ਼ੀਅਲ ਵੈਬਸਾਈਟ ਤੇ ਦੇਖੋਗੇ ਤਾਂ ਕਰੀਬ 10,000 ਦੇ ਕਰੀਬ ਰਜਿਸਟਰਡ ਕੰਸਲਟੈਂਟ ਹੈਗੇ ਆ। ਸੋ ਉਹਨਾਂ ਦਾ ਰੈਗੂਲੇਟ ਕਰਨ ਦਾ ਗਵਰਨਮੈਂਟ ਦਾ ਮਕਸਦ ਹੀ ਇੱਕੋ ਸੀ ਕਿ ਅਗਰ ਇਹਨਾਂ 'ਚੋਂ ਕੋਈ ਖਰਾਬੀ ਕਰਦਾ ਹੈ ਤਾਂ ਗਵਰਨਮੈਂਟ ਉਹਨਾਂ ਨੂੰ ਕਰ ਸਕਦੀ ਹੈ, ਟਰੇਸ ਕਰ ਸਕਦੀ ਹੈ।
ਹੁਣ ਸਿੱਧੀ ਗੱਲ ਹੈ, ਵੀਜ਼ਾਸ ਲੱਗ ਰਹੇ ਕਿ ਨਹੀਂ ਲੱਗ ਰਹੇ?
ਵੀਜ਼ਾਸ ਲੱਗ ਰਹੇ ਆ, ਬਿਲਕੁਲ ਲੱਗ ਰਹੇ ਆ। Trend time to time change ਹੁੰਦਾ, ਇੱਕ ਕੰਟਰੀ ਤੋਂ ਦੂਜੀ ਕੰਟਰੀ ਚਲੇ ਜਾਂਦਾ, ਬਟ ਇਹ ਨਹੀਂ ਕਹਿ ਸਕਦੇ ਕਿ ਵੀਜ਼ਾਸ ਨਹੀਂ ਲੱਗ ਰਹੇ। ਇੱਕ ਟਾਈਮ ਸੀ, ਕੋਵਿਡ ਤੋਂ ਬਾਅਦ ਇੱਕੋ ਦਮ ਬਹੁਤ ਜ਼ਿਆਦਾ ਬੂਮ ਆਇਆ, ਕਿਉਂਕਿ 2 ਸਾਲ ਐਸੇ ਸੀਗੇ ਜਦੋਂ ਕੋਵਿਡ ਦੇ ਟਾਈਮ ਪੀਰੀਅਡ ਦੇ ਵਿੱਚ 2020 2021 ਦੇ ਵਿੱਚ ਫਲਾਈਟਾਂ ਵੀ ਰੁਕੀਆਂ, ਬੱਚਿਆਂ ਨੂੰ ਆਨਲਾਈਨ ਪੜ੍ਹਾਈਆਂ ਵੀ ਕਰਨੀਆਂ ਪਈਆਂ। ਜਿੱਦਾਂ ਹੀ ਇੱਕਦਮ 21 ਤੋਂ ਬਾਅਦ 22 ਆਇਆ ਤਾਂ ਲੋਕਾਂ ਨੂੰ ਲੱਗਿਆ ਕਿ ਯਾਰ ਬਾਹਰਲੇ ਮੁਲਕ ਜ਼ਿਆਦਾ ਸੇਫ ਹੈ ਸ਼ਾਇਦ, ਕਿਉਂਕਿ ਉਸ ਟਾਈਮ ਪੀਰੀਅਡ ਦੇ ਵਿੱਚ ਟਰੂਡੋ ਗਵਰਨਮੈਂਟ ਨੇ ਸਟੂਡੈਂਟ ਨੂੰ 2-2000 ਡਾਲਰਸ ਵੀ ਦਿੱਤੇ ਸੀ, ਤਾਂ ਉਦੋਂ ਪੇਰੈਂਟਸ ਨੂੰ ਇਹ ਚੀਜ਼ ਲੱਗੀ ਹੌਲੀ ਹੌਲੀ। ਬਟ ਜਦੋਂ ਇੱਕ ਕਿਸੇ ਵੀ ਕੰਟਰੀ ਦੇ ਵਿੱਚ ਇੱਕ ਰੇਸ਼ੋ ਤੋਂ ਜ਼ਿਆਦਾ ਸਟੂਡੈਂਟ ਚਲੇ ਜਾਂਦਾ ਹੈ, ਨੰਬਰ ਚਲੇ ਜਾਂਦਾ ਹੈ, ਤਾਂ ਉਹਦੇ ਕੁਝ ਡਰਾਬੈਕਸ ਵੀ ਦੇਖਣ ਨੂੰ ਮਿਲਦੇ ਆ। ਉਹਦੇ ਹੋਰ ਵੀ ਬਹੁਤ ਸਾਰੇ ਰੀਜ਼ਨਸ ਹੈ। ਇਕੱਲਾ ਇਹ ਨਹੀਂ ਕਿ ਸਟੂਡੈਂਟ ਗਏ ਹੈ, ਇੱਕੋ ਦਮ ਜਿੰਨਾ ਬੱਚਾ ਚਲੇ ਗਿਆ, ਸ਼ਾਇਦ ਉਹਨਾਂ ਕੋਲ ਓਨੇ ਰਿਸੋਰਸਸ ਵੀ ਨਹੀਂ ਸੀਗੇ, ਗਵਰਨਮੈਂਟ ਨੇ ਵੀ ਉਹਦੇ ਅਕੋਰਡਿੰਗਲੀ ਚੀਜ਼ਾਂ ਨਹੀਂ ਪਲਾਨ ਕੀਤੀਆਂ। ਜਿੱਦਾਂ ਹੁਣ ਵੀ ਕੈਨੇਡਾ ਦੀ ਗਵਰਨਮੈਂਟ ਕਹਿ ਰਹੀ ਹੈ ਕਿ ਹਾਊਸਿੰਗ ਕ੍ਰਾਈਸਿਸ ਇੱਕ ਉੱਥੇ ਬਹੁਤ ਵੱਡਾ ਇਸ਼ੂ ਹੈ। ਫਿਰ ਜੌਬਸ ਨੂੰ ਲੈ ਕੇ ਹੋਰ ਵੀ ਬਹੁਤ ਸਾਰੇ ਫੈਕਟਰ ਹੈ ਕਿ ਗਲੋਬਲੀ ਵੀ ਥੋੜਾ ਮੰਦੀ ਦਾ ਦੌਰ ਚੱਲ ਰਿਹਾ, ਜੌਬਸ ਵੀ ਘਟੀਆਂ, ਫਿਰ ਦੂਸਰੇ ਮੁਲਕਾਂ ਦੀਆਂ ਪਾਲਿਸੀਜ਼ ਵੀ। ਸੋ ਬੜੇ ਨੰਬਰਸ ਆਫ ਫੈਕਟਰਸ ਹੈ। ਅੱਜ ਦੀ ਅਗਰ ਗੱਲ ਕਰਦੇ ਹਾਂ ਤਾਂ ਵੀਜ਼ਾਸ ਕੈਨੇਡਾ ਦੇ ਵੀ ਲੱਗ ਰਹੇ ਹੈ, ਰੇਸ਼ੋ ਅਪਲਾਈ ਕਰਨ ਵਾਲਿਆਂ ਦੀ ਵੀ ਘੱਟ ਹੈ ਤੇ ਵੀਜ਼ਾਸ ਓਨੀ ਰੇਸ਼ੋ 'ਚ ਨਹੀਂ ਆ ਰਹੇ। ਜਦੋਂ ਪਹਿਲਾਂ ਕੀ ਹੁੰਦਾ ਸੀ ਕਿ 100 ਕੇਸ ਲੱਗਦੇ ਆ, 100 ਚੋਂ 80 85 ਅਪਰੂਵ ਹੋ ਜਾਂਦੇ ਸੀ। ਅੱਜ 100 ਦੀ ਬਜਾਏ ਲੱਗਣ ਵਾਲੇ ਕੇਸ ਵੀ 50 ਹੈ ਤੇ 50 ਦੇ ਵਿੱਚੋਂ 50 60% ਦੀ ਅਪਰੂਵਲ ਅੱਜ ਵੀ ਹੈਗੀ ਹੈ। ਫਿਰ ਬੱਚਿਆਂ ਦਾ ਰੁਝਾਨ ਵੀ ਚੇਂਜ ਹੋਇਆ, ਕੈਨੇਡਾ ਦੀ ਬਜਾਏ ਬੱਚੇ ਯੂਕੇ ਵੀ ਜਾ ਰਹੇ ਹੈ ਕਿਉਂਕਿ ਕੈਨੇਡਾ ਦੇ ਵਿੱਚ ਉਹਨਾਂ ਨੇ ਸਪਾਊਸ ਨੂੰ ਲੈ ਕੇ ਕੁਝ ਰੈਸਟ੍ਰਿਕਸ਼ਨਸ ਲਾਈਆਂ। ਕੁਝ ਬੱਚਾ ਆਸਟ੍ਰੇਲੀਆ ਵੱਲ ਮੂਵ ਹੋ ਗਿਆ, ਕੁਝ ਬੱਚਾ ਯੂਰਪੀਅਨ ਕੰਟਰੀਜ਼ ਵੱਲ ਮੂਵ ਹੋ ਗਿਆ। ਸੋ ਬੜੇ ਸਾਰੇ ਫੈਕਟਰਸ ਹੈ। ਵੀਜ਼ਾਸ ਪਹਿਲਾਂ ਵੀ ਲੱਗ ਰਹੇ ਸੀ, ਵੀਜ਼ਾਸ ਹੁਣ ਵੀ ਲੱਗ ਰਹੇ।
ਲੋਕੀ ਕਹਿੰਦੇ ਸੀ ਵੀਜ਼ਾ ਨਹੀਂ ਲੱਗਦੇ ਤਾਂ ਸਾਡੇ ਕੋਲ ਦੂਜਾ ਰਸਤਾ ਹੈਗਾ ਡੋਂਕੀ ਵਾਲਾ, ਹੁਣ ਤਾਂ ਉਹ ਵੀ ਰਸਤਾ ਬੰਦ ਹੋ ਗਿਆ।
ਦੇਖੋ, ਡੋਂਕੀ ਮੈਂ ਬਹੁਤ ਪਹਿਲਾਂ ਟਾਈਮ ਤੋਂ 2000 ਸ਼ਾਇਦ 16 17 ਦੇ ਵਿੱਚ ਮੈਂ ਇੱਕ ਇੰਟਰਵਿਊ ਸ਼ਾਇਦ ਪਹਿਲੇ ਕੀਤੀ ਸੀ, ਮੈਂ ਉਹਦੇ 'ਚ ਵੀ ਕਿਹਾ ਸੀ ਕਿ ਇਲੀਗਲ ਰਸਤੇ ਅੱਜ ਨਹੀਂ ਕੱਲ ਬੰਦ ਹੋ ਹੀ ਜਾਣੇ ਆ। ਲੀਗਲ ਰਸਤਾ ਹੈ ਤਾਂ ਉਹਦੇ ਲੌਂਗ ਟਰਮ ਚੱਲਣਾ ਹੈ ਤਾਂ ਲੀਗਲ ਰਸਤੇ ਦੇ ਥਰੂ ਚੱਲਣਾ ਪੈਣਾ, ਕਿਉਂਕਿ ਕਿਸੇ ਵੀ ਕੰਟਰੀ ਦੇ ਵਿੱਚ ਅਗਰ ਤੁਸੀਂ ਟੈਂਪਰੇਰੀ ਜਾ ਰਹੇ ਹੋ ਫਿਰ ਤਾਂ ਉਹਦੇ ਲਈ ਵਿਜ਼ਟਰ ਵੀਜ਼ਾ ਹੈਗਾ। ਅਗਰ ਤੁਸੀਂ ਉੱਥੇ ਪੱਕੇ ਹੋਣ ਲਈ ਜਾਣਾ ਤਾਂ ਤੁਹਾਨੂੰ ਇੱਕ ਪਾਥ ਫੋਲੋ ਕਰਨਾ ਪੈਣਾ ਤੇ ਉਹ ਪਾਥ ਹੀ ਤੁਹਾਨੂੰ ਪੀਆਰ ਤੱਕ ਪਹੁੰਚਾਊਗਾ। ਸੋ ਲੀਗਲ ਰਸਤਾ, ਮੈਂ ਤਾਂ ਹਮੇਸ਼ਾ ਕਹਿੰਦਾ ਹੁੰਦਾ ਕਿ ਲੀਗਲ ਰਸਤਾ ਅਪਣਾਓ ਤੇ ਲੀਗਲ ਦੇ ਵਿੱਚ ਹੀ ਤੁਹਾਨੂੰ ਬੈਨੀਫਿਟ ਆ।
ਤੁਸੀਂ ਤਾਂ ਨਹੀਂ ਕਦੇ ਲਾਈ ਡੋਂਕੀ?
ਨਹੀਂ, ਦੇਖੋ, ਸਾਨੂੰ ਡੋਂਕੀ ਐਕਚੁਅਲ 'ਚ ਸਾਨੂੰ ਪਤਾ ਹੀ ਨਹੀਂ ਡੋਂਕੀ ਕਿੱਦਾਂ ਲੱਗਦੀ ਹੈ, ਕਿਉਂਕਿ ਜਦੋਂ ਮੈਂ ਇਸ ਪ੍ਰੋਫੈਸ਼ਨ 'ਚ ਆਇਆ, ਮੈਂ 2010 ਤੋਂ ਇਸ ਪ੍ਰੋਫੈਸ਼ਨ 'ਚ ਆਇਆ, ਫਿਰ ਆਪਣੇ ਵੀਜ਼ਾਸ ਲੱਗੇ, ਲੋਕਾਂ ਦੇ ਵੀਜ਼ਾਸ ਲੱਗਦੇ ਰਹੇ, ਆਪਣੇ ਵੀ ਲੱਗੇ, ਦੂਸਰੀਆਂ ਕੰਟਰੀਜ਼ 'ਚ ਟਰੈਵਲ ਕੀਤਾ।
ਹੂੰ
ਜਦੋਂ ਸਾਡੇ ਕੋਲ ਆਪਣੇ ਕੋਲ ਹੀ ਸਿੱਧੇ ਸਿੱਧੇ ਵੀਜ਼ਾਸ ਹੈਗੇ ਆ, ਬਿਜ਼ਨਸ, ਮੇਰੇ ਕੋਲ ਬਿਜ਼ਨਸ ਵੀਜ਼ਾ ਹੈਗਾ ਕਈ ਕੰਟਰੀਜ਼ ਦਾ, ਵਿਜ਼ਿਟਰ ਵੀਜ਼ਾ ਆਲਮੋਸਟ ਚੰਗੀਆਂ ਸਾਰੀਆਂ ਕੰਟਰੀਜ਼ ਦੇ ਵਿੱਚ ਮੈਂ ਘੁੰਮ ਚੁੱਕਾ ਹਾਂ, ਤਾਂ ਸਾਨੂੰ ਡੋਂਕੀ ਦੀ ਲੋੜ ਹੀ ਕੀ ਹੈ?
ਹੂੰ ਹੂੰ ਇੱਕ ਮੈਂ ਪੁੱਛਣਾ ਚਾਹਾਂਗਾ ਵੀ ਹੁਣ ਅਸਲ ਦੇ ਵਿੱਚ ਬਾਹਰ ਜਾਇਆ ਕਿੱਦਾਂ ਜਾ ਸਕਦਾ ਵੀ ਵੀਜ਼ਾਸ, ਕਿਉਂਕਿ ਲੋਕਾਂ ਦੇ ਦਿਮਾਗ 'ਚ ਆ ਵੀ ਨਹੀਂ ਲੱਗ ਰਹੇ, ਲੋਕਾਂ ਨੂੰ ਐ ਲੱਗਦਾ ਵੀ ਕੈਨੇਡਾ ਵੀ ਬੰਦ ਹੈ, US ਵੀ ਬੰਦ ਹੈ, ਯੂਕੇ ਵੀ ਬੰਦ ਹੈ, ਫਿਰ ਬੰਦਾ ਜਾਵੇ ਕਿੱਥੇ?
ਦੇਖੋ, ਪਹਿਲਾਂ ਤਾਂ ਸਭ ਤੋਂ ਇੰਪੋਰਟੈਂਟ ਜਿਹੜੀ ਚੀਜ਼ ਹੈ ਉਹ ਮੋਟਿਵ ਹੈ ਕਿ ਅਸੀਂ ਕਰਨ ਕੀ ਚੱਲੇ ਹਾਂ ਬਾਹਰ।
ਹੂੰ ਹੂੰ
ਜੇ ਤਾਂ ਅਸੀਂ ਉਹ ਪੁਰਾਣੇ ਰਸਤੇ ਦੇ ਥਰੂ ਹੀ ਜਾਣਾ ਚਾਹੁੰਦੇ ਹਾਂ ਕਿ ਮੋਟਿਵ ਸਾਡਾ ਉੱਥੇ ਜਾ ਕੇ ਸੈਟਲ ਹੋਣਾ, ਕੰਮ ਕਰਨਾ ਹੈ, ਤੇ ਚੱਲੇ ਅਸੀਂ ਸਟੱਡੀ ਵੀਜ਼ਾ ਦੇ ਥਰੂ ਹਾਂ।
ਹੂੰ
ਉਹ ਇੱਕ ਪਾਥ ਸੀਗਾ, ਨਾਮ ਉਹਦਾ ਸਟੱਡੀ ਵੀਜ਼ਾ ਸੀ, ਬਟ ਬੱਚੇ ਉੱਥੇ ਸੈੱਟ ਹੋਣ ਹੀ ਗਏ ਆ।
ਸੈੱਟ ਹੋਣੀ ਜਾਂਦੇ।
ਇਹ ਤੁਹਾਨੂੰ ਵੀ ਪਤਾ ਹੈ, ਮੈਨੂੰ ਵੀ ਪਤਾ ਹੈ, ਸਭ ਨੂੰ ਪਤਾ ਹੈ।
ਹੂੰ ਹੂੰ
ਬਟ ਉਹ ਟਾਈਮ ਦੇ ਨਾਲ ਉਹ ਚੀਜ਼ਾਂ ਬਦਲ ਗਈਆਂ, ਕਿਉਂਕਿ ਅੱਜ ਜਿਹੜੇ ਜਿਹੜੇ ਆਕੂਪੇਸ਼ਨ ਦੀ ਸ਼ਾਰਟੇਜ ਹੈਗੀ ਹੈ ਬਾਹਰ, ਜਿਹੜੇ ਜਿਹੜੇ ਕਿੱਤਿਆਂ ਦੀ ਉੱਥੇ ਲੋੜ ਹੈ, ਕੈਨੇਡਾ ਦੀ ਅਗਰ ਗੱਲ ਕਰੀਏ ਤਾਂ ਉਹ ਸਿੱਧੇ ਵਰਕ ਪਰਮਿਟ ਵੀ ਦੇ ਰਹੇ ਆ ਉਹਨਾਂ ਨੂੰ।
ਹੂੰ
ਉਹਨਾਂ ਨੇ ਸਿੱਧੀਆਂ ਪੀਆਰ ਦੀਆਂ ਕੈਟਾਗਰੀਜ਼ ਵੀ ਓਪਨ ਕੀਤੀਆਂ ਹੋਈਆਂ ਉਹਨਾਂ ਦੀਆਂ, ਤੇ ਅੱਜ ਵੀਜ਼ਾਸ ਵੀ ਉਹਨਾਂ ਕੈਟਾਗਰੀਜ਼ ਨੂੰ ਹੀ ਮਿਲ ਰਿਹਾ ਜਿਨ੍ਹਾਂ ਦੀ ਉਹਨਾਂ ਮੁਲਕਾਂ ਦੇ ਵਿੱਚ ਲੋੜ ਹੈ।
ਹੂੰ ਹੂੰ
ਜੇ ਆਪਾਂ ਗੱਲ ਕਰੀਏ ਤਾਂ ਸਭ ਤੋਂ ਜ਼ਿਆਦਾ ਰਿਕੁਆਇਰਮੈਂਟ, ਸਭ ਤੋਂ ਜ਼ਿਆਦਾ ਸ਼ਾਰਟੇਜ ਹੈ ਹੈਲਥ ਕੇਅਰ ਸੈਗਮੈਂਟ ਦੇ ਵਿੱਚ।
ਹੂੰ
ਸਭ ਤੋਂ ਜ਼ਿਆਦਾ ਸ਼ਾਰਟੇਜ ਹੈਗੀ ਹੈ ਇਸ ਟਾਈਮ ਤੇ ਜੇ ਆਪਾਂ ਗੱਲ ਕਰਦੇ ਹਾਂ ਕਾਰਪੈਂਟਰੀ ਨੂੰ ਲੈ ਕੇ, ਪਲੰਬਿੰਗ ਨੂੰ ਲੈ ਕੇ, ਮਕੈਨਿਕਸ ਦੀ ਬਹੁਤ ਜ਼ਿਆਦਾ ਡਿਮਾਂਡ ਹੈ, ਕੰਸਟਰਕਸ਼ਨ ਵਰਕਰ ਦੀ ਬਹੁਤ ਜ਼ਿਆਦਾ ਡਿਮਾਂਡ ਹੈ ਸਾਰੇ ਜਗ੍ਹਾ ਹੀ, ਕਿਉਂਕਿ ਜਿਵੇਂ ਜਿਵੇਂ ਪੋਪੂਲੇਸ਼ਨ ਵੱਧ ਰਹੀ ਹੈ, ਹਾਊਸਿੰਗ ਕ੍ਰਾਈਸਿਸ ਸਭ ਜਗ੍ਹਾ ਹੋ ਰਿਹਾ।
ਹੂੰ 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 ਹੂੰ
ਸੋ ਨਵੇਂ ਘਰ ਬਣਨੇ ਆ ਤਾਂ ਕੰਸਟਰਕਸ਼ਨ ਵਰਕਰ ਵੀ ਉੱਦਾਂ ਚਾਹੀਦੇ।
ਹੂੰ
ਸੋ ਇਹ ਵਾਲੇ ਜਿਹੜੇ ਸੈਗਮੈਂਟਸ ਹੈਗੇ ਆ, ਇਹਨਾਂ ਦੇ ਵਿੱਚ ਸਟੂਡੈਂਟ ਅਗਰ ਅੱਜ ਦੀ ਡੇਟ 'ਚ ਵੀ ਸਟੂਡੈਂਟ ਵੀਜ਼ਾ ਅਪਲਾਈ ਕਰਦਾ, ਉਹਨੂੰ ਵੀ ਵੀਜ਼ਾ ਮਿਲ ਰਿਹਾ। ਅਗਰ ਤੁਹਾਡੇ ਕੋਲ ਉੱਦਾਂ ਦਾ ਐਕਸਪੀਰੀਅੰਸ ਹੈਗਾ ਤੇ ਤੁਸੀਂ ਰਿਕੁਆਇਰਮੈਂਟਸ ਮੀਟ ਕਰਦੇ ਹੋ, ਜਿੱਦਾਂ ਆਇਲਸ ਦੀ ਰਿਕੁਆਇਰਮੈਂਟ ਹੁੰਦੀ ਹੈ 5 5.5 ਬੈਂਡ ਦੀ, ਤਾਂ ਵਰਕ ਵੀਜ਼ਾ ਵੀ ਡਾਇਰੈਕਟਲੀ ਮਿਲਦਾ ਪਿਆ।
ਹੂੰ
ਸੋ ਆਈਡੈਂਟੀਫਾਈ ਕਰਨ ਦੀ ਲੋੜ ਹੈ ਕਿ ਕਿਹੜੀ ਕੰਟਰੀਜ਼ ਜਾ ਰਹੇ ਹਾਂ, ਪਹਿਲਾਂ ਸਾਡਾ ਮੋਟਿਵ ਕੀ ਹੈ। ਹੁਣ ਇੱਕ ਬੰਦੇ ਦਾ ਮੋਟਿਵ ਹੈ ਕਿ ਉਹਨੇ ਘੁੰਮਣ ਫਿਰਨ ਜਾਣਾ ਹੈ, ਤਾਂ ਉਹਨੂੰ ਲੋੜ ਹੀ ਨਹੀਂ ਸਟੂਡੈਂਟ ਵੀਜ਼ਾ ਦੀ, ਤੇ ਉਹ ਸਿਰਫ ਵਿਜ਼ਟਰ ਵੀਜ਼ਾ ਤੇ ਜਾਵੇ, ਘੁੰਮ ਫਿਰ ਕੇ ਵਾਪਸ ਆ ਜਾਵੇ।
ਹੂੰ ਕੈਨੇਡਾ ਦਾ ਤੁਸੀਂ ਕਹਿ ਰਹੇ ਹੋ ਵਰਕ ਵੀਜ਼ਾ ਵੀ ਸਿੱਧਾ ਲੱਗ ਰਿਹਾ।
ਕੈਨੇਡਾ ਦਾ ਵਰਕ ਵੀਜ਼ਾ ਸਿੱਧਾ ਲੱਗ ਰਿਹਾ। ਪਹਿਲਾਂ ਇਹ ਚੀਜ਼ ਦੇਖਣ ਵਾਲੀ ਹੈ ਕਿ ਜਿਹੜੇ ਬੰਦੇ ਦੇ ਥਰੂ ਤੁਸੀਂ ਅਪਲਾਈ ਕਰ ਰਹੇ ਹੋ, ਕਿਆ ਉਹ ਬੰਦਾ ਆਥੋਰਾਈਜ਼ ਹੈਗਾ ਹੈ ਵਰਕ ਪਰਮਿਟ ਕਰਨ ਦੇ ਜਾਂ ਨਹੀਂ।
ਹੂੰ ਹੂੰ
ਇਹ ਚੀਜ਼ ਸਭ ਤੋਂ ਜ਼ਿਆਦਾ ਦੇਖਣ ਵਾਲੀ ਹੈ। ਜਦੋਂ ਇਹ ਚੀਜ਼ ਦੇਖ ਪਰਖ ਕੇ ਕਲਾਇੰਟ ਨਹੀਂ ਅਪਲਾਈ ਕਰਦੇ, ਫਿਰ ਉਹਨਾਂ ਦੇ ਪੈਸੇ ਫਸ ਜਾਂਦੇ।
ਵਰਕ ਵੀਜ਼ੇ ਦੇ ਨਾਂ ਤੇ ਸਭ ਤੋਂ ਜ਼ਿਆਦਾ ਠੱਗੀਆਂ ਹੁੰਦੀਆਂ।
ਸਭ ਤੋਂ ਜ਼ਿਆਦਾ ਠੱਗੀਆਂ।
ਦੋ ਤਿੰਨ ਖਬਰਾਂ ਤਾਂ ਮੈਂ ਕਰ ਚੁੱਕਾ ਆਇਆ ਵਰਕ ਵੀਜ਼ੇ ਦੇ ਨਾਂ ਤੇ, ਕਿਸ ਤੋਂ 20 ਲੱਖ, ਕਿਸ ਤੋਂ 25 ਲੱਖ ਲੈ ਲਿੱਤੇ ਜਾਂਦੇ ਆ। ਬਾਅਦ ਚੋਂ ਉਹ ਦਫ਼ਤਰਾਂ ਦੇ ਬਾਹਰ ਖੜੇ ਹੁੰਦੇ ਵੀ ਸਾਡੇ ਪੈਸੇ ਵਾਪਸ ਕਰੋ। ਬਾਅਦ ਚੋਂ ਕਿਸਾਨ ਜਥੇਬੰਦੀਆਂ ਵੀ ਆ ਜਾਂਦੀਆਂ, ਬਾਅਦ ਚੋਂ ਫਿਰ ਉਹਨਾਂ ਨੂੰ ਪੈਸੇ ਵੀ ਵਾਪਸ ਕਰਨੇ ਪੈਂਦੇ ਨੇ।
ਦੇਖੋ, ਪੰਜਾਬ ਗਵਰਨਮੈਂਟ ਨੇ ਵੀ ਇਹਦੇ ਲਈ ਬਹੁਤ ਸਾਰੇ ਉਪਰਾਲੇ ਕੀਤੇ।
ਹੂੰ
ਉਹਨਾਂ ਨੇ ਸ਼ਾਇਦ ਲਾਇਸੈਂਸਿੰਗ ਇਸੇ ਕਰਕੇ ਉਹ ਪ੍ਰੈਕਟਿਸ ਦੇ ਵਿੱਚ ਲੈ ਕੇ ਆਏ।
ਹੂੰ
ਸੋ ਜਿਸ ਬੰਦੇ ਨੇ ਅਪਲਾਈ ਕਰਨਾ ਹੈ, ਉਹਨੂੰ ਵੀ ਪਹਿਲਾਂ ਥੋੜ੍ਹੀ ਰਿਸਰਚ ਕਰਨੀ ਚਾਹੀਦੀ ਹੈ ਜਿਸ ਬੰਦੇ ਕੋਲ ਜਾ ਰਿਹਾ ਕਿ ਉਹ ਬੰਦਾ ਆਥੋਰਾਈਜ਼ ਹੈਗਾ ਪਹਿਲਾਂ ਤਾਂ ਵਰਕ ਪਰਮਿਟ ਕਰਨ ਦੇ।
ਹੂੰ
ਮੇਜਰਲੀ ਪੰਜਾਬ ਦੇ ਵਿੱਚ ਜਿੰਨੇ ਕੁ ਵੀ ਲੋਕ ਜਿਹੜੇ ਸਟੱਡੀ ਵੀਜ਼ਾ ਦਾ ਕੰਮ ਕਰਦੇ ਆ ਜਾਂ ਜਿਹੜੇ ਵਿਜ਼ਿਟਰ ਵੀਜ਼ਾ ਦਾ ਕੰਮ ਕਰਦੇ ਆ, ਉਹ ਵਰਕ ਪਰਮਿਟ ਕਰਨ ਦੇ ਅਥਾਰਟੀ ਉਹਨਾਂ ਕੋਲ ਆਥੋਰਾਈਜ਼ ਨਹੀਂ ਹੈਗੇ ਵਰਕ ਪਰਮਿਟ ਕਰਨ ਦੇ, ਬਟ ਫਿਰ ਵੀ ਕਰੀ ਜਾਂਦੇ।
ਹੂੰ ਹੂੰ
ਫਿਰ ਵੀ ਮੈਂ ਕਹਿੰਦਾ ਕਿ ਵਰਕ ਪਰਮਿਟ ਕਿਸੇ ਦੇ ਥਰੂ ਵੀ ਕਰਦੇ ਹੋ, ਅਗਰ ਤੁਹਾਨੂੰ ਲੱਗਦਾ ਹੈ ਕਿ ਬੰਦਾ ਤੁਹਾਡਾ ਵਰਕ ਪਰਮਿਟ ਕਰਾ ਦੂਗਾ, ਕੋਈ ਲਿੰਕ ਨਿਕਲ ਆਇਆ ਜਾਂ ਕੁਝ ਨਿਕਲ ਆਇਆ, ਬਟ ਪੈਸੇ ਪਹਿਲਾਂ ਨਾ ਦਿਓ।
ਹੂੰ
ਪ੍ਰੋਬਲਮ ਉਦੋਂ ਆਉਂਦੀ ਹੈ ਜਦੋਂ ਤੁਸੀਂ ਸਾਹਮਣੇ ਵਾਲੇ ਬੰਦੇ ਨੂੰ ਪੈਸੇ ਦੇ ਤੇ, ਹੁਣ ਮੇਰੇ ਪੈਸੇ ਤੁਹਾਡੇ ਕੋਲ ਚਲੇ ਗਏ, ਮੇਰਾ ਕੰਮ ਵੀ ਤੁਸੀਂ ਕਰਾਉਣਾ, ਮੈਂ ਆਪਣੇ ਪੈਸੇ ਵੀ ਦੇ ਤੇ, ਮੇਰਾ ਟਾਈਮ ਵੀ ਹੈ, ਤੇ ਮੈਂ ਤੁਹਾਡੇ ਪਿੱਛੇ ਗੇੜੇ ਵੀ ਕੱਢਦਾ ਫਿਰ ਰਿਹਾ ਕਿ ਯਾਰ ਜੇ ਮੇਰਾ ਕੰਮ ਨਹੀਂ ਹੋਇਆ ਤਾਂ ਮੇਰੇ ਪੈਸੇ ਹੀ ਮੋੜ ਦਿਓ।
ਹੂੰ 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 ਹੂੰ
ਉੱਥੇ ਅਥਾਰਟੀ ਤਾਂ ਤੁਹਾਡੇ ਕੋਲ ਆ ਗਈ ਨਾ, ਮੇਰੇ ਪੈਸੇ ਵੀ ਤੁਹਾਡੇ ਕੋਲ ਹੈ, ਮੇਰਾ ਕੰਮ ਵੀ ਤੁਸੀਂ ਕਰਾਉਣਾ। ਅਦਰਵਾਈਜ਼ ਹੋਣਾ ਕੀ ਚਾਹੀਦਾ ਹੈ ਕਿ ਜੀ ਮੇਰਾ ਕੰਮ ਕਰਾ ਦਿਓ, ਪੈਸੇ ਲੈ ਲਓ, ਗੱਲ ਖਤਮ ਹੋ ਗਈ।
ਹੂੰ ਪਰ ਵਰਕ ਵੀਜ਼ਾ ਤੁਸੀਂ ਕਹਿ ਰਹੇ ਹੋ ਵੀ ਆਥੋਰਾਈਜ਼ਡ ਹੋਣਾ ਚਾਹੀਦਾ, ਅਸਲ 'ਚ ਵਰਕ ਵੀਜ਼ਾ ਲੱਗਦਾ ਕਿਸ ਤਰੀਕੇ ਨਾਲ ਹੈ?
ਦੇਖੋ,
30-30 ਲੱਖ, 20-20 ਲੱਖ, 50-50 ਲੱਖ ਤੱਕ ਵਰਕ ਵੀਜ਼ੇ ਦੇ ਲਿੱਤੇ ਜਾਂਦੇ ਆ। ਅਸਲ 'ਚ ਵਰਕ ਵੀਜ਼ੇ ਦਾ ਖਰਚਾ ਕੀ ਹੁੰਦਾ?
ਰਿਐਲਿਟੀ 'ਚ ਅਗਰ ਮੈਂ ਤੁਹਾਨੂੰ ਦੱਸਾਂ ਕਿ ਵਰਕ ਵੀਜ਼ੇ ਦਾ ਖਰਚਾ 30 ਲੱਖ 40 ਲੱਖ ਬਿਲਕੁਲ ਵੀ ਨਹੀਂ ਹੁੰਦਾ।
ਹੂੰ
ਐਕਚੁਅਲ 'ਚ ਜੇ ਤੁਹਾਨੂੰ ਇੱਕ ਬੰਦਾ ਕੰਮ ਕਰਨ ਵਾਲੇ ਦੀ ਲੋੜ ਹੈ, ਮੈਂ ਵਰਕ ਵੀਜ਼ਾ ਥੋੜ੍ਹਾ ਜਿਹਾ ਪ੍ਰੋਸੈਸ ਐਕਸਪਲੇਨ ਕਰ ਦਿੰਦਾ।
ਹੂੰ
ਤੁਹਾਡੀ ਕੰਪਨੀ ਹੈ ਕੈਨੇਡਾ ਦੇ ਵਿੱਚ, ਤੁਹਾਨੂੰ ਇੱਕ ਬੰਦਾ ਚਾਹੀਦਾ ਟਰੱਕ ਡਰਾਈਵਰ।
ਹੂੰ ਹੂੰ
ਤੁਸੀਂ ਪਹਿਲਾਂ ਟਰਾਈ ਕਰੋਗੇ, ਤੁਹਾਨੂੰ ਕੈਨੇਡਾ 'ਚ ਮਿਲ ਜਾਵੇ। ਇਨ ਕੇਸ ਤੁਹਾਨੂੰ ਨਹੀਂ ਮਿਲ ਰਿਹਾ, ਤੁਸੀਂ ਕੈਨੇਡਾ ਦੇ ਨਿਊਜ਼ਪੇਪਰ ਦੇ ਵਿੱਚ ਜਾਂ ਟੀਵੀ ਤੇ ਜਾਂ ਜਿੱਥੇ ਵੀ ਕਿਤੇ ਇਸ਼ਤਿਹਾਰ ਦਓਗੇ ਕਿ ਤੁਹਾਨੂੰ ਇੱਕ ਬੰਦਾ ਚਾਹੀਦਾ, ਤੁਹਾਡੇ ਕੋਲ ਇੱਕ ਡਰਾਈਵਰ ਦੀ ਪੋਸਟ ਹੈਗੀ ਹੈ, ਤੁਹਾਨੂੰ ਬੰਦਾ ਚਾਹੀਦਾ, ਤੁਹਾਨੂੰ ਨਹੀਂ ਮਿਲਿਆ, ਉਸ ਤੋਂ ਬਾਅਦ ਤੁਸੀਂ ਕੀ ਕਰੋਗੇ?
ਹੂੰ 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 ਹੂੰ
ਤੁਸੀਂ ਉੱਥੇ ਦੀ ਮਿਨਿਸਟਰੀ ਨੂੰ ਲਿਖੋਗੇ ਕਿ ਇਦਾਂ ਦਾ ਬੰਦਾ ਫਲਾਣੀ ਕੰਟਰੀ ਦੇ ਵਿੱਚ ਅਵੇਲੇਬਲ ਹੈ, ਇੰਡੀਆ ਦੇ ਵਿੱਚ ਅਵੇਲੇਬਲ ਹੈ ਜਾਂ ਦੁਬਈ ਦੇ ਵਿੱਚ ਅਵੇਲੇਬਲ ਹੈ, ਮੈਂ ਉੱਥੋਂ ਉਹ ਬੰਦਾ ਮੰਗਵਾਉਣਾ ਚਾਹੁੰਦਾ। ਤਾਂ ਉੱਥੇ ਦੀ ਜਿਹੜੀ ਮਿਨਿਸਟਰੀ ਹੈ, ਉਹ ਤੁਹਾਨੂੰ LMIA approve ਕਰਕੇ ਦੇਗੀ ਕਿ ਤੁਹਾਨੂੰ ਇਹ ਬੰਦਾ, ਤੁਸੀਂ ਪੂਰਾ ਪ੍ਰੋਸੈਸ ਕੀਤਾ ਹੈ, ਕੈਨੇਡਾ ਦੇ ਵਿੱਚ ਨਹੀਂ ਮਿਲਿਆ ਤੇ ਤੁਸੀਂ LMIA ਤੇ ਦੁਬਈ ਤੋਂ ਮੰਗਵਾ ਸਕਦੇ ਹੋ। ਸੋ ਇਹ ਸਾਰਾ ਪ੍ਰੋਸੈਸ ਹੈ ਜਿਹਦੇ ਵਿੱਚ ਉਹਦੀ ਕਾਸਟਿੰਗ ਹਾਰਡਲੀ 1400-1500 ਡਾਲਰ ਜਾਂ 2000 ਡਾਲਰ ਦੇ ਆਸ-ਪਾਸ ਲੱਗਦੀ ਹੈ। ਇਹ ਹੋ ਗਈ EMPLOYER ਦਾ ਖਰਚਾ। ਹੁਣ ਜਦੋਂ ਵਿੱਚ ਉਹਦੇ ਲਾਇਰ ਆ ਗਏ, ਕੋਈ ਬੰਦਾ ਆ ਗਿਆ, ਥਰਡ ਪਾਰਟੀ ਆ ਗਈ, ਉਹ ਜਿੰਨੀਆਂ ਪਾਰਟੀਆਂ ਵਿੱਚ ਐਡ ਹੁੰਦੀਆਂ ਜਾਂਦੀਆਂ, ਓਨਾ ਵਰਕ ਪਰਮਿਟ ਦਾ ਖਰਚਾ ਐਕਚੁਅਲ ਦੇ ਵਿੱਚ ਵੱਧਦਾ ਜਾਂਦਾ ਹੈ। EMPLOYER ਬਹੁਤ ਰੇਅਰਲੀ EMPLOYER ਕੁਝ ਚਾਰਜ ਕਰਦਾ ਹੈ। ਜਿੰਨੇ ਵੀ ਚਾਰਜੇਸ ਹੁੰਦੇ, ਇਹ ਵਿਚਲੇ ਜਿਹੜੇ ਮੀਡੀਏਟਰ ਹੈ, ਉਹਨਾਂ ਦੇ ਚਾਰਜੇਸ ਹੁੰਦੇ।
ਟੋਟਲ ਕਿੰਨੇ ਹੁੰਦੇ ਆ?
ਕੁਝ ਵੀ ਹੋ ਸਕਦਾ, ਇਹ ਹੁਣ ਤੁਹਾਡੇ ਤੇ ਹੈ। ਤੁਸੀਂ ਤਾਂ ਫ੍ਰੀ ਆਫ ਕਾਸਟ, ਮੈਂ ਲਾਇਰ ਹਾਂ, ਤੁਸੀਂ ਮੈਨੂੰ ਦੇਤੀ, ਹੁਣ ਮੈਂ ਅੱਗੇ 20,000 ਡਾਲਰ ਚ ਵੇਚਾਂ, 25,000 ਡਾਲਰ ਚ ਵੇਚਾਂ, 50,000 ਡਾਲਰ ਚ ਵੇਚਾਂ, ਡੀਲ ਤੇ ਹੈ, ਜਿਹਦੇ ਨਾਲ ਜਿੰਨੀ ਡੀਲ ਬਣ ਗਈ। ਸੋ ਵਰਕ ਪਰਮਿਟ ਦੀ ਐਜ਼ ਸੱਚ ਬਹੁਤ ਘੱਟ ਕਾਸਟ ਹੁੰਦੀ ਹੈ ਜੇ ਛੋਟੀਆਂ ਕੰਟਰੀਜ਼ ਦੇ ਵਿੱਚ ਆਪਾਂ ਗੱਲ ਕਰਦੇ ਹਾਂ, ਦੁਬਈ ਹੋ ਗਈਆਂ ਜਾਂ ਕੁਝ ਹੋ ਗਈਆਂ ਕੰਟਰੀਜ਼ ਜਿੱਥੇ ਵੱਡੀ ਗਿਣਤੀ ਦੇ ਵਿੱਚ ਲੇਬਰ ਕਰਨ ਜਾਂਦੇ ਆ, ਖਾਸ ਕਰਕੇ ਇੰਡੀਅਨ ਕਮਿਊਨਿਟੀ ਜਾਂਦੀ ਹੈ। ਸੋ ਉੱਥੇ EMPLOYER ਤਾਂ ਕੁਝ ਵੀ ਨਹੀਂ ਚਾਰਜ ਕਰਦਾ, EMPLOYER ਵੱਲੋਂ ਜ਼ੀਰੋ ਕਾਸਟ ਹੁੰਦੀ ਹੈ। ਜੋ ਵੀ ਕਾਸਟ ਹੁੰਦੀ ਹੈ, ਉਹ ਵਿਚਲੇ ਜਿਹੜੇ ਮੀਡੀਓਕਰ ਹੁੰਦੇ, ਉਹ ਆਪਣੀ ਲੈ ਲੈਂਦੇ ਆ ਕਾਸਟ।
USA ਦਾ ਕੀ ਹੈ? USA visas ਲੱਗ ਰਹੇ ਕਿ ਨਹੀਂ ਲੱਗ ਰਹੇ, ਜਾਂ ਬੰਦ ਕਰਤਾ ਉੱਥੇ?
ਨਹੀਂ, US ਨੇ ਬਿਲਕੁਲ ਵੀ ਬੰਦ ਨਹੀਂ ਕੀਤਾ, US ਦੇ ਵੀਜ਼ਾਸ ਲੱਗਦੇ ਪਏ ਆ। ਫਿਰ ਉਹੀ ਚੀਜ਼ ਆ ਜਾਂਦੀ ਹੈ ਕਿ ਮੋਟਿਵ ਕੀ ਹੈ। ਪੰਜਾਬ ਦੇ ਵਿੱਚੋਂ US ਦਾ ਸਕਸੈਸ ਰੇਟ ਘੱਟ ਹੈ, ਰੀਜ਼ਨ ਬੀਇੰਗ ਕਿ ਪੰਜਾਬ ਦਾ ਕੈਂਡੀਡੇਟ ਇੰਟਰਵਿਊ ਨਹੀਂ ਕਲੀਅਰ ਕਰਨਾ ਚਾਹੁੰਦਾ। ਉਹ ਕਹਿੰਦਾ
ਪੰਜਾਬ ਦੇ ਵਿੱਚੋਂ ਸਕਸੈਸ ਰੇਟ ਘੱਟ ਹੈ, ਤੁਸੀਂ ਇਹ ਗੱਲ ਕਹਿ ਰਹੇ ਹੋ?
ਯੂਐਸ ਦਾ ਸਕਸੈਸ ਰੇਟ ਪੰਜਾਬ, ਹਰਿਆਣਾ, ਰਾਜਸਥਾਨ ਘੱਟ ਹੈ ਕਿਉਂਕਿ ਇਹ ਲੋਕ ਇੰਟਰਵਿਊ ਦੀ ਪ੍ਰੈਪਰੇਸ਼ਨ ਨਹੀਂ ਕਰਦੇ, ਇੰਟਰਵਿਊ ਦੀ ਤਿਆਰੀ ਨਹੀਂ ਕਰਦੇ। ਅਗਰ ਇਹਨਾਂ ਦੇ ਕੰਪੈਰੀਟਿਵ ਤੁਸੀਂ ਬਾਕੀ ਸਾਊਥ ਦੀਆਂ ਸਟੇਟਸ ਨੂੰ ਕੰਪੇਅਰ ਕਰਦੇ ਹੋ, ਕੇਰਲਾ ਨਾਲ ਕੰਪੇਅਰ ਕਰਦੇ ਹੋ, ਤਾਂ ਉਹਨਾਂ ਦਾ ਸਕਸੈਸ ਰੇਟ ਇਹਨਾਂ ਨਾਲੋਂ ਕਿਤੇ ਜ਼ਿਆਦਾ ਹਾਈ ਹੈ। ਰੀਜ਼ਨ ਬੀਇੰਗ ਉਹਨਾਂ ਦੀ ਇੰਗਲਿਸ਼ ਲੈਂਗੁਏਜ ਤੇ ਕਮਾਂਡ ਚੰਗੀ ਹੈ ਔਰ ਉਹ ਇੰਟਰਵਿਊ ਤੋਂ ਡਰਦੇ ਨਹੀਂ ਹੈ। ਤਾਂ ਸਾਡੇ ਵਾਲਿਆਂ ਨੂੰ ਹੁੰਦਾ ਹੈ ਕਿ ਜੀ ਇੰਟਰਵਿਊ ਨਾ ਦੇਣੀ ਪਵੇ, ਬੇਸ਼ੱਕ ਡੋਂਕੀ ਲਾ ਕੇ ਭੇਜ ਦਿਓ।
ਅੱਛਾ, ਇੰਟਰਵਿਊ ਨਾ ਦੇਣੀ ਪਵੇ, ਉਸ ਦੇ ਪਿੱਛੇ ਅਸੀਂ 50 ਲੱਖ, 60 ਲੱਖ ਰੁਪਏ ਲਾਉਣ ਨੂੰ ਤਿਆਰ ਬੈਠੇ ਹਾਂ।
ਬਿਲਕੁਲ, ਕਿਉਂਕਿ ਇਹ ਆਮ ਜਦੋਂ ਵੀ ਕਿਸੇ ਬੰਦੇ ਦੀ ਤੁਸੀਂ ਕਾਉਂਸਲਿੰਗ ਕਰਦੇ ਹੋ, ਕਹਿੰਦੇ ਯਾਰ ਇੰਟਰਵਿਊ ਅਸੀਂ ਇੱਕ ਦੋ ਵਾਰ ਦੇ ਚੁੱਕੇ ਹਾਂ, ਇੰਟਰਵਿਊ ਰਿਫਿਊਜ਼ ਹੋ ਗਈ, ਕੋਈ ਦੂਜਾ ਤਰੀਕਾ ਹੈ ਤਾਂ ਦੱਸੋ, ਪੈਸੇ ਅਸੀਂ ਵੱਧ ਵੀ ਲਾ ਦਾਂਗੇ। ਨਾਰਮਲ ਲੈਂਗੁਏਜ ਪਤਾ ਕੀ ਵਰਤੀ ਜਾਂਦੀ ਹੈ? ਕੋਈ ਗੱਲ ਨਹੀਂ ਜੀ, ਬਾਪੂ ਦਾ ਇੱਕ ਅੱਧਾ ਕਿੱਲਾ ਹੀ ਭੜਕਾਉਣਾ ਹੈ, ਭੜਕਾ ਦਾਂਗੇ, ਸਾਡਾ ਕਿੱਲਾ ਤਾਂ ਕਰੋੜਾਂ 'ਚ ਹੈ, ਕੋਈ ਗੱਲ ਨਹੀਂ, ਜਾ ਕੇ ਪੂਰੇ ਕਰ ਲਾਂਗੇ, ਸਾਲ 'ਚ ਪੂਰੇ ਹੋ ਜਾਣੇ।
ਤਾਂ ਲੋਕੀ ਕਹਿੰਦੇ ਏਦਾਂ?
ਇੱਕ ਵਾਰ ਨਹੀਂ, ਹਜ਼ਾਰਾਂ ਵਾਰ ਆਫਰ ਹੁੰਦੇ ਆ ਇਹ ਚੀਜ਼। ਬਟ ਹੁਣ ਸਾਨੂੰ ਪਤਾ ਹੈ ਕਿ ਜਿਹੜੀ ਇੱਕ ਪੋਸਿਬਿਲਿਟੀ ਹੈ, ਅਸੀਂ ਹਮੇਸ਼ਾ ਲੀਗਲ ਰਸਤੇ ਨਾਲ ਹੀ ਚੱਲਣਾ ਹੈ। ਜਦੋਂ ਅਸੀਂ ਸਟੂਡੈਂਟ ਨੂੰ ਗਾਈਡ ਕਰਦੇ ਹਾਂ ਕਿ ਯਾਰ ਤੁਸੀਂ 6 ਮਹੀਨੇ, 8 ਮਹੀਨੇ ਲਗਾ ਲਓ, ਆਪਣਾ ਪ੍ਰੋਫਾਈਲ ਬਣਾ ਲਓ, ਜਿਨ੍ਹਾਂ